ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਆਪ ਜੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਇੱਕ ਮਨੁੱਖ ਦੇ ਘਰ ਦੇ ਵਿੱਚ ਬਹੁਤ ਗਰੀਬੀ, ਬਹੁਤ ਦਲਿੱਦਰਤਾ ਸੀ। ਇਸ ਕਰਕੇ ਉਹ ਬਹੁਤ ਦੁਖੀ ਪਰੇਸ਼ਾਨ ਰਹਿੰਦਾ। ਤਾਂ ਇੱਕ ਵਾਰ ਉਹ ਕਿਸੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਗਿਆ ਅਤੇ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਘਰ ਦੇ ਵਿੱਚ ਬਹੁਤ ਗਰੀਬੀ ਆ, ਬਹੁਤ ਦਲਿੱਦਰਤਾ ਏ, ਮੈਨੂੰ ਇਹਦਾ ਕੋਈ ਹੱਲ ਦੱਸੋ। ਤਾਂ ਕਹਿੰਦੇ ਉਹ ਮਹਾਂਪੁਰਖ ਕਹਿਣ ਲੱਗੇ, ਭਾਈ ਦਾਨ ਪੁੰਨ ਕਰਿਆ ਕਰ, ਸੇਵਾ ਕਰਿਆ ਕਰ, ਤਾਂ ਤੇਰੇ ਘਰ ਦੀ ਗਰੀਬੀ, ਤੇਰੇ ਘਰ ਦੀ ਦਲਿੱਦਰਤਾ ਦੂਰ ਹੋ ਜਾਵੇਗੀ। ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਜੇ ਮੈਂ ਦਾਨ ਪੁੰਨ ਕਰਨ ਜੋਗਾ ਹੁੰਦਾ, ਸੇਵਾ ਕਰਨ ਜੋਗਾ ਹੁੰਦਾ ਤਾਂ ਤੁਹਾਡੇ ਕੋਲ ਕਿਉਂ ਆਉਂਦਾ? ਕਿਉਂਕਿ ਮੇਰੇ ਘਰ ਤਾਂ ਗਰੀਬੀ ਆ, ਮੇਰੇ ਪਰਿਵਾਰ ਨੂੰ ਤਾਂ ਦੋ ਵਕਤ ਦੀ ਰੋਟੀ ਮਸਾਂ ਮਿਲਦੀ ਆ, ਮੈਂ ਕਿਸ ਚੀਜ਼ ਦਾ ਦਾਨ ਪੁੰਨ ਕਰਾਂ, ਕਿਸ ਚੀਜ਼ ਨਾਲ ਸੇਵਾ ਕਰਾਂ? ਤੇ ਕਹਿੰਦੇ ਉਹ ਮਹਾਂਪੁਰਖ ਜੀ ਉਸ ਮਨੁੱਖ ਨੂੰ ਕਹਿਣ ਲੱਗੇ, ਭਲਿਆ ਤੇਰੇ ਹੀ ਵਾਂਗ ਮੇਰੇ ਸਤਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਸਿੱਖ ਨੇ ਸਤਵੇਂ ਪਾਤਸ਼ਾਹ ਜੀ ਨੂੰ ਇਹ ਬੇਨਤੀ ਕੀਤੀ ਸੀ ਕਿ ਪਾਤਸ਼ਾਹ, ਤੁਸੀਂ ਕਹਿੰਦੇ ਹੋ ਕਿ ਸੇਵਾ ਕਰਨ ਦੇ ਨਾਲ ਕਰਮ ਸਵਾਰੇ ਜਾਂਦੇ ਆ, ਪਰ ਪਾਤਸ਼ਾਹ ਸਾਡੇ ਘਰ ਦੇ ਵਿੱਚ ਤਾਂ ਗਰੀਬੀ ਆ, ਸਾਨੂੰ ਤਾਂ ਦੋ ਵਕਤ ਦੀ ਰੋਟੀ ਮਸਾਂ ਮਿਲਦੀ ਆ, ਅਸੀਂ ਕਿਸ ਚੀਜ਼ ਦੇ ਨਾਲ ਸੇਵਾ ਕਰੀਏ, ਅਸੀਂ ਕਿਸ ਤਰ੍ਹਾਂ ਸੇਵਾ ਕਰ ਸਕਦੇ ਹਾਂ? ਫਿਰ ਇਸ ਹਿਸਾਬ ਦੇ ਨਾਲ ਤਾਂ ਸਾਰੇ ਕਰਮ ਅਮੀਰਾਂ ਦੇ ਹੀ ਸਵਾਰੇ ਜਾਣਗੇ, ਕਿਉਂਕਿ ਅਮੀਰ ਬੰਦੇ ਦੇ ਕੋਲ ਧਨ ਦੌਲਤ ਆ, ਉਹ ਉਸ ਧਨ ਦੌਲਤ ਦੇ ਨਾਲ ਜਿੰਨੇ ਮਰਜ਼ੀ ਸੇਵਾ ਕਰੇ। ਤਾਂ ਕਹਿੰਦੇ ਸਤਵੇਂ ਪਾਤਸ਼ਾਹ ਜੀ ਨੇ ਉਸ ਮਨੁੱਖ ਨੂੰ, ਉਸ ਸਿੱਖ ਨੂੰ ਸਮਝਾਉਂਦੇ ਹੋਏ ਕਿਹਾ, ਸਿੱਖਾ, ਅਮੀਰ ਦਾ ਹਜ਼ਾਰ ਰੁਪਇਆ ਅਤੇ ਗਰੀਬ ਦਾ ਇੱਕ ਰੁਪਇਆ ਸਾਡੇ ਲਈ ਇੱਕ ਸਮਾਨ ਆ। ਪਾਤਸ਼ਾਹ ਨੇ ਸਮਝਾਉਂਦੇ ਹੋਏ ਕਿਹਾ ਕਿ ਜਿਹੜਾ ਬੰਦਾ ਅਮੀਰ ਆ, ਉਹ ਜੇਕਰ ਹਜ਼ਾਰਾਂ ਦੇ ਨਾਲ ਵੀ ਸੇਵਾ ਕਰਦਾ ਹੈ, ਦੂਜੇ ਪਾਸੇ ਇੱਕ ਗਰੀਬ ਬੰਦਾ ਹੈ, ਉਹਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਹੈ, ਉਹ ਆਪਣੇ ਉਹ ਥੋੜ੍ਹੇ ਦੇ ਵਿੱਚੋਂ ਵੀ ਥੋੜ੍ਹਾ ਸੇਵਾ ਦੇ ਵਿੱਚ ਲਾਉਂਦਾ ਏ, ਤਾਂ ਪਰਮ ਪਿਤਾ ਪਰਮਾਤਮਾ ਦੇ ਘਰ ਦੇ ਵਿੱਚ ਉਹਨਾਂ ਦੋਵਾਂ ਦੀ ਸੇਵਾ ਇੱਕ ਸਮਾਨ ਹੀ ਮੰਨੀ ਜਾਵੇਗੀ। ਪਰਮਾਤਮਾ ਦੇ ਘਰ ਦੇ ਵਿੱਚ ਅਮੀਰ ਗਰੀਬ ਦੇ ਨਾਲ ਵਿਤਕਰਾ ਨਹੀਂ, ਭੇਦ ਭਾਵ ਨਹੀਂ, ਕਿਉਂਕਿ ਪਰਮ ਪਿਤਾ ਪਰਮਾਤਮਾ ਮਨ ਦੀ ਭਾਵਨਾ ਦੇਖਦੇ ਆ।
ਉਹ ਇਹ ਨਹੀਂ ਦੇਖਦੇ ਕਿ ਕਿੰਨੇ ਕਿਹੜੇ ਪਦਾਰਥ ਦੇ ਨਾਲ ਸੇਵਾ ਕੀਤੀ ਆ। ਉਹ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਸੇਵਾਵਾਂ ਭੇਟਾਵਾਂ ਨਹੀਂ ਦੇਖਦੇ, ਉਹ ਤਾਂ ਮਨ ਨੂੰ ਪੜ੍ਹਦੇ ਆ, ਮਨ ਦੀ ਭਾਵਨਾ ਦੇਖਦੇ ਆ। ਤਾਂ ਸੱਚੇ ਮਨ ਦੇ ਨਾਲ ਕੋਈ ਇੱਕ ਰੁਪਿਆ ਵੀ ਸੇਵਾ ਦੇ ਵਿੱਚ ਲਾ ਦੇਵੇ, ਉਹਦਾ ਉਹ ਵੀ ਪ੍ਰਮਾਣ ਆ। ਤਾਂ ਕਹਿੰਦੇ ਉਹ ਮਨੁੱਖ ਮਹਾਂਪੁਰਖਾਂ ਨੂੰ ਕਹਿਣ ਲੱਗਾ, ਮਹਾਂਪੁਰਖ ਜੀ, ਇਹ ਗੱਲ ਤਾਂ ਚਲੋ ਤੁਹਾਡੀ ਮੰਨ ਲਈ, ਪਰ ਜੇਕਰ ਕਿਸੇ ਦੇ ਘਰ ਦਾ ਆਪਣਾ ਹੀ ਗੁਜ਼ਾਰਾ ਮਸਾਂ ਮੁਸ਼ਕਲ ਦੇ ਨਾਲ ਹੁੰਦਾ ਹੋਵੇ, ਉਹ ਕੀ ਕਰੇ? ਮਹਾਂਪੁਰਖ ਜੀ ਕਹਿੰਦੇ, ਦੇਖ, ਜਿਵੇਂ ਤੈਨੂੰ ਦੋ ਵਕਤ ਦੀ ਰੋਟੀ ਤਾਂ ਮਿਲਦੀ ਆ ਨਾ, ਜੇਕਰ ਤੂੰ ਆਪਣੀ ਰੋਟੀ ਦੇ ਵਿੱਚੋਂ ਇੱਕ ਪ੍ਰਸ਼ਾਦੇ ਦਾ ਵੀ ਆਟਾ ਇੱਕ ਬਰਤਨ ਦੇ ਵਿੱਚ ਕੱਢ ਕੇ ਰੱਖਣਾ ਸ਼ੁਰੂ ਕਰ ਦੇਵੇਂ, ਜਦੋਂ ਚਾਰ ਜੀਆਂ ਦੇ ਭੋਜਨ ਪ੍ਰਸ਼ਾਦੇ ਜੋਗਾ ਆਟਾ ਜਮ੍ਹਾਂ ਹੋ ਜਾਵੇ, ਤੂੰ ਉਹ ਸੇਵਾ ਦੇ ਵਿੱਚ ਲਾ ਸਕਦਾ ਹੈ, ਕਿਸੇ ਲੋੜਵੰਦ ਨੂੰ ਦੇ ਸਕਦਾ ਹੈ, ਤੇਰੀ ਉਹ ਵੀ ਸੇਵਾ ਲੇਖੇ ਲੱਗ ਜਾਵੇਗੀ। ਕਹਿੰਦੇ ਕਿਸੇ ਹੋਰ ਮਨੁੱਖ ਨੇ ਸਵਾਲ ਕਰ ਦਿੱਤਾ ਕਿ ਬਾਬਾ ਜੀ, ਚਲੋ ਇਹਨੂੰ ਤਾਂ ਚਾਰ ਫੁਲਕਿਆਂ ਦੀ ਭੁੱਖ ਆ, ਉਹ ਚਾਰਾਂ ਦੇ ਵਿੱਚੋਂ ਤਿੰਨ ਖਾ ਕੇ ਇੱਕ ਪ੍ਰਸ਼ਾਦਾ ਸੇਵਾ ਵਿੱਚ ਲਾ ਸਕਦਾ ਹੈ, ਪਰ ਮੇਰੇ ਘਰ ਦੇ ਹਾਲਾਤ ਤਾਂ ਇਹ ਆ ਕਿ ਮੈਨੂੰ ਭੁੱਖ ਤਾਂ ਚਾਰ ਪ੍ਰਸ਼ਾਦਿਆਂ ਦੀ ਹੁੰਦੀ ਆ, ਪਰ ਮੈਨੂੰ ਖੁਦ ਨੂੰ ਹੀ ਦੋ ਮਿਲਦੇ ਆ, ਤਾਂ ਮੈਂ ਕੀ ਸੇਵਾ ਕਰਾਂ? ਤਾਂ ਬਾਬਾ ਜੀ ਕਹਿਣ ਲੱਗੇ, ਭਾਈ ਤੂੰ ਜੇਕਰ ਇੱਕ ਚੁੰਡੀ ਆਟੇ ਦੀ ਵੀ ਕੱਢ ਲਵੇਂ, ਇੱਕ ਚੁਟਕੀ ਆਟੇ ਦੀ ਵੀ ਕੱਢ ਲਵੇਂ ਨਾ, ਤੇਰੀ ਉਹ ਵੀ ਪ੍ਰਵਾਨ ਆ। ਭਾਵ ਕਿ ਉਹ ਪਰਮ ਪਿਤਾ ਪਰਮਾਤਮਾ ਜੀ ਸਾਡੀਆਂ ਸੇਵਾਵਾਂ ਭੇਟਾਵਾਂ ਨਹੀਂ ਦੇਖਦੇ। ਦਾਨ ਪੁੰਨ ਕਰਨ ਦੀ, ਸੇਵਾ ਕਰਨ ਦੀ ਕੋਈ ਸੀਮਾ ਨਹੀਂ ਰੱਖੀ ਵੀ ਹਾਂ ਇੰਨੀ ਹੀ ਕਰਨੀ ਪਵੇਗੀ। ਪਾਤਸ਼ਾਹ ਤਾਂ ਸਾਡੇ ਮਨ ਦੀ ਭਾਵਨਾ ਦੇਖਦੇ ਆ ਅਤੇ ਜਦੋਂ ਆਪਾਂ ਸੱਚੇ ਸੁੱਚੇ ਮਨ ਦੇ ਨਾਲ ਸੇਵਾ ਕਰਦੇ ਆ ਤਾਂ ਸਾਡਾ ਭਲਾ ਜ਼ਰੂਰ ਹੁੰਦਾ ਹੈ। ਸਾਡੇ ਇਹਨਾਂ ਦੋਹਾਂ ਹੱਥਾਂ ਦੇ ਨਾਲ ਕੀਤੀ ਹੋਈ ਸੇਵਾ ਕਈ ਹੱਥਾਂ ਦੇ ਰਾਹੀਂ ਵਾਪਸ ਸਾਡੇ ਕੋਲ ਆਉਂਦੀ ਆ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜਦੋਂ ਆਪਾਂ ਦਾਨ ਪੁੰਨ ਕਰਦੇ ਆ, ਆਪਣੇ ਹੱਥੀਂ ਸੇਵਾ ਕਰਦੇ ਆ, ਤਾਂ ਸਾਡੀ ਕੀਤੀ ਹੋਈ ਸੇਵਾ, ਸਾਡੇ ਵੱਲੋਂ ਕੀਤਾ ਹੋਇਆ ਦਾਨ ਪੁੰਨ ਸਾਡੇ ਘਰ ਦੀ ਗਰੀਬੀ, ਸਾਡੇ ਘਰ ਦੀ ਦਲਿੱਦਰਤਾ ਦਾ ਨਾਸ਼ ਕਰਦਾ ਹੈ। ਸਾਡੇ ਹੱਥੋਂ ਕੀਤਾ ਹੋਇਆ ਕੋਈ ਵੀ ਨੇਕ ਕੰਮ ਸਾਡੇ ਕੋਲ ਕਈ ਗੁਣਾ ਹੋ ਕੇ ਵਾਪਸ ਆਉਂਦਾ ਹੈ। ਆਪਾਂ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਕਰਦੇ ਆ ਨਾ, ਭਾਵੇਂ ਚੰਗਾ ਕਰੀਏ ਮਾੜਾ ਕਰੀਏ, ਉਹਦਾ ਕਈ ਗੁਣਾ ਨਤੀਜਾ ਸਾਨੂੰ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਜੇ ਚੰਗੇ ਕਰਮ ਕਰਾਂਗੇ ਤਾਂ ਸਾਡੇ ਨਾਲ ਕਈ ਗੁਣਾ ਚੰਗਾ ਹੋਵੇਗਾ, ਜੇ ਕਿਸੇ ਦਾ ਮਾੜਾ ਕਰਾਂਗੇ ਤਾਂ ਫਿਰ ਉਹ ਮਾੜੇ ਦਾ ਫਲ ਵੀ ਸਾਨੂੰ ਕਈ ਗੁਣਾ ਹੋ ਕੇ ਮਿਲਦਾ ਹੈ। ਇਸੇ ਕਰਕੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਹੀ ਮੱਤ ਦਿੰਦੇ ਆ, ਸਮਝਾਉਂਦੇ ਆ ਕਿ ਆਪਣੇ ਹਰੇਕ ਕਰਮ ਵੱਲ ਧਿਆਨ ਦੇਵੋ। ਜੋ ਵੀ ਆਪਣਾ ਦਿਨ ਚੜ੍ਹਦਾ ਹੈ ਨਾ, ਹਰ ਦਿਨ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦੇ ਅੱਗੇ ਇਹੋ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ, ਜੋ ਤੁਹਾਡੇ ਮਨ ਨੂੰ ਭਾਵੇ ਮੇਰੇ ਤੋਂ ਉਹੀ ਕੰਮ ਕਰਵਾਉਣਾ। ਕਈ ਲੋਕਾਂ ਦਾ ਸੁਭਾਅ ਹੁੰਦਾ ਹੈ ਕਿ ਉਹ ਸਾਰਾ ਦਿਨ ਆਪਣੀ ਵਡਿਆਈ ਖੁਦ ਕਰਦੇ ਰਹਿੰਦੇ ਆ ਕਿ ਆਹ ਕੰਮ ਮੈਂ ਕੀਤਾ, ਆਹ ਕੰਮ ਮੈਂ ਕੀਤਾ, ਫਲਾਣੇ ਦੇ ਲਈ ਕੀਤਾ। ਪਰ ਨਹੀਂ, ਮਹਾਂਪੁਰਖ ਜੀ ਕਹਿੰਦੇ ਆਪਣੀ ਵਡਿਆਈ ਨਹੀਂ ਕਰਨੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਪਾਤਸ਼ਾਹ, ਜੋ ਕੰਮ ਤੁਹਾਨੂੰ ਚੰਗਾ ਲੱਗਦਾ ਹੈ ਨਾ, ਤੁਸੀਂ ਉਹ ਕੰਮ ਮੇਰੇ ਤੋਂ ਕਰਵਾਉਣਾ। ਜਦੋਂ ਆਪਾਂ ਇਹ ਅਰਦਾਸ ਬੇਨਤੀ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਕਰਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਸਾਡੇ ਤੋਂ ਉਹੀ ਕੰਮ ਕਰਵਾਉਣਗੇ ਜੋ ਉਹਨਾਂ ਨੂੰ ਚੰਗੇ ਲੱਗਦੇ ਆ। ਤੇ ਜੋ ਕੰਮ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਚੰਗੇ ਲੱਗਦੇ ਨੇ ਉਹ ਆਪਾਂ ਕਰ ਲਈਏ ਤਾਂ ਸਾਡੇ ਨੇਕ, ਤਾਂ ਫਿਰ ਸਾਡੇ ਚੰਗੇ ਕਰਮ ਬਣਦੇ ਨੇ। ਸੋ ਇਹ ਦਾਨ ਪੁੰਨ ਕਰਨਾ, ਸੇਵਾ ਕਰਨਾ ਵੀ ਬਹੁਤ ਨੇਕ ਕਰਮ ਆ, ਚੰਗਾ ਕਰਮ ਆ, ਜੋ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ। ਤੁਸੀਂ ਕਈ ਵਾਰ ਆਪਣੇ ਆਸ-ਪਾਸ ਕੁਝ ਲੋਕ ਦੇਖੇ ਹੋਣੇ ਆ ਜਿਨ੍ਹਾਂ ਦੇ ਕੋਲ ਪਰਮਾਤਮਾ ਦਾ ਦਿੱਤਾ ਬਹੁਤ ਕੁਝ ਆ, ਕਈਆਂ ਦੇ ਬੂਹਿਆਂ ਤੱਕ ਰਿਜ਼ਕ ਰੁਲਦਾ ਏ, ਭਾਵ ਕਿ ਪਰਮਾਤਮਾ ਨੇ ਉਹਨਾਂ ਨੂੰ ਇੰਨਾ ਰਿਜ਼ਕ ਦਿੱਤਾ ਹੋਇਆ ਏ। ਧਨ ਦੌਲਤ ਦੀ ਕਮੀ ਨਹੀਂ ਆ, ਪਦਾਰਥਾਂ ਦੀ ਕਮੀ ਨਹੀਂ ਆ, ਪਰ ਫਿਰ ਵੀ ਉਹ ਆਪਣੇ ਉਹਨਾਂ ਪਦਾਰਥਾਂ ਦੇ ਵਿੱਚੋਂ ਆਪਣੇ ਉਹ ਧਨ ਦੌਲਤ ਦੇ ਨਾਲ ਕਿਸੇ ਦੀ ਮਦਦ ਨਹੀਂ ਕਰ ਪਾਉਂਦੇ, ਕਿਉਂਕਿ ਪਰਮਾਤਮਾ ਦਾ ਦਿੱਤਾ ਧਨ ਦੌਲਤ ਤਾਂ ਉਹਨਾਂ ਦੇ ਕੋਲ ਬਹੁਤ ਆ, ਪਰ ਉਹਨਾਂ ਦੇ ਕੋਲ ਇੱਕ ਸੋਹਣਾ ਮਨ ਨਹੀਂ ਆ, ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਨਹੀਂ ਆ। ਸੰਗਤ ਜੀ, ਆਪਾਂ ਕਿਸੇ ਵੀ ਪ੍ਰਕਾਰ ਦੇ ਨਾਲ ਕਿਸੇ ਦੀ ਮਦਦ ਉਦੋਂ ਹੀ ਕਰ ਸਕਦੇ ਹਾਂ ਜਦੋਂ ਸਾਡੇ ਮਨ ਵਿੱਚ ਤਰਸ ਦੀ, ਦਇਆ ਦੀ ਭਾਵਨਾ ਹੋਵੇ, ਭਲੇ ਦੀ ਭਾਵਨਾ ਹੋਵੇ। ਇਹ ਭਾਵਨਾ ਤੋਂ ਬਿਨਾਂ ਕੋਈ ਬੰਦਾ ਸੇਵਾ ਨਹੀਂ ਕਰ ਸਕਦਾ। ਅਤੇ ਇਹ ਦਾਤ ਵੀ ਪਰਮ ਪਿਤਾ ਪਰਮਾਤਮਾ ਦੀ ਹੀ ਦੇਣ ਆ। ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਹੀ ਇਹ ਦਾਤ ਮਿਲਦੀ ਆ। ਹਰ ਇੱਕ ਦੇ ਵੱਸ ਦੀ ਗੱਲ ਨਹੀਂ ਆ ਹੱਥੀਂ ਸੇਵਾ ਕਰਨੀ ਜਾਂ ਆਪਣੇ ਪਦਾਰਥਾਂ ਦੇ ਨਾਲ ਸੇਵਾ ਕਰਨੀ। ਜੇਕਰ ਇਹ ਗੁਣ, ਇਹ ਦਾਤ ਤੁਹਾਨੂੰ ਮਿਲਿਆ ਏ, ਤੁਸੀਂ ਕਿਸੇ ਦੀ ਸੇਵਾ ਕਰ ਰਹੇ ਹੋ, ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ, ਇਸ ਨੇਕ ਕੰਮ ਦੇ ਲਈ ਤੁਸੀਂ ਮੈਨੂੰ ਚੁਣਿਆ। ਕਿਉਂਕਿ ਸਭ ਨੂੰ ਪਰਮਪਿਤਾ ਪਰਮਾਤਮਾ ਜੀ ਹੀ ਦੇ ਰਹੇ ਨੇ। ਆਪਾਂ ਉਹਨਾਂ ਦਾ ਹੀ ਦਿੱਤਾ ਖਾਂਦੇ ਹਾਂ, ਉਹਨਾਂ ਦਾ ਦਿੱਤਾ ਵਰਤਦੇ ਹਾਂ, ਉਹਨਾਂ ਦਾ ਦਿੱਤਾ ਹੀ ਅੱਗੇ ਵੰਡਦੇ ਹਾਂ। ਦੇ ਤਾਂ ਵਾਹਿਗੁਰੂ ਜੀ ਰਹੇ ਨੇ। ਵਿੱਚ ਕਈ ਵਾਰ ਬਹਾਨਾ ਸਾਨੂੰ ਬਣਾ ਲੈਂਦੇ ਨੇ, ਜਰੀਆ ਸਾਨੂੰ ਬਣਾ ਲੈਂਦੇ ਨੇ ਕਿਸੇ ਦੇ ਕੋਲ ਕੋਈ ਚੀਜ਼ ਪਹੁੰਚਾਉਣ ਦਾ। ਤਾਂ ਜੇਕਰ ਤੁਸੀਂ ਕਿਸੇ ਵੀ ਚੀਜ਼ ਦੇ ਨਾਲ, ਕਿਸੇ ਵੀ ਪ੍ਰਕਾਰ ਦੇ ਨਾਲ ਕਿਸੇ ਦੀ ਮਦਦ ਕਰਦੇ ਹੋ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰੀਆ, ਤੁਸੀਂ ਮੈਨੂੰ ਚੁਣਿਆ, ਮੈਨੂੰ ਮੇਰੇ ਕਰਮ ਸਵਾਰਨ ਦਾ ਮੌਕਾ ਦਿੱਤਾ। ਜਦੋਂ ਵੀ ਕਿਸੇ ਦੀ ਵੀ ਮਦਦ ਕਰਨ ਜਾਓ ਤਾਂ ਬਹੁਤ ਚੰਗਾ ਹੋਵੇਗਾ ਜੇਕਰ ਤੁਸੀਂ ਲੋੜਵੰਦ ਦੀ ਮਦਦ ਉਹਦੀ ਲੋੜ ਦੇ ਮੁਤਾਬਕ ਕਰੋ। ਜਿਵੇਂ ਜੇਕਰ ਕਿਸੇ ਨੂੰ ਰੋਟੀ ਦੀ ਲੋੜ ਆ, ਉਹਨੂੰ ਰੋਟੀ ਖਵਾ ਕੇ, ਜੇ ਕਿਸੇ ਨੂੰ ਲੀੜੇ ਕੱਪੜੇ ਦੀ ਲੋੜ ਆ ਤਾਂ ਉਹਨੂੰ ਲੀੜਾ ਕੱਪੜਾ ਲੈ ਕੇ ਦਿੱਤਾ ਜਾਵੇ। ਜੇਕਰ ਕੋਈ ਬੰਦਾ ਬਿਮਾਰ ਆ, ਉਹ ਪੈਸੇ ਦੀ ਕਮੀ ਕਰਕੇ ਇਲਾਜ ਨਹੀਂ ਕਰਵਾ ਰਿਹਾ, ਕੋਈ ਪੈਸੇ ਦੀ ਕਮੀ ਕਰਕੇ ਆਪਣੇ ਬੱਚੇ ਨੂੰ ਨਹੀਂ ਪੜ੍ਹਾ ਪਾ ਰਿਹਾ, ਤਾਂ ਇਹ ਪੈਸਾ ਆਪਾਂ ਉਹਨੂੰ ਉਹਦੇ ਉਸ ਕੰਮ ਦੇ ਲਈ ਦੇਈਏ। ਜਦੋਂ ਆਪਾਂ ਕਿਸੇ ਲੋੜਵੰਦ ਦੀ ਲੋੜ ਦੇ ਮੁਤਾਬਕ ਉਹਦੀ ਮਦਦ ਕਰਦੇ ਹਾਂ, ਉਦੋਂ ਉਸ ਬੰਦੇ ਨੂੰ ਮਿਲਦੀ ਆ ਅਸਲੀ ਖੁਸ਼ੀ, ਉਹਦੇ ਮਨ ਦੇ ਵਿੱਚੋਂ ਸਾਡੇ ਲਈ ਦੁਆਵਾਂ ਅਸੀਸਾਂ ਨਿਕਲਦੀਆਂ ਨੇ। ਤਾਂ ਜੋ ਭੈਣ ਭਰਾ ਵੀ ਖਾਸ ਦਿਨ, ਵਾਰ, ਮਹੀਨਿਆਂ ਤੇ ਵੀ ਦਾਨ ਪੁੰਨ ਕਰਦੇ ਆ, ਹੁਣ ਜਿਵੇਂ ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਅੱਗੋਂ ਮਾਘ ਦਾ ਮਹੀਨਾ ਸ਼ੁਰੂ ਹੋ ਜਾਣਾ ਹੈ, ਤਾਂ ਇਸ ਮਹੀਨੇ ਦੇ ਵਿੱਚ ਹਰ ਇੱਕ ਬੰਦਾ ਦਾਨ ਪੁੰਨ ਕਰਦਾ ਹੈ, ਪਾਠ ਪੂਜਾ ਕਰਦਾ ਹੈ, ਤਾਂ ਜੋ ਸਾਡੇ ਕਰਮ ਸਵਾਰੇ ਜਾਣ। ਤਾਂ ਜੇਕਰ ਦਾਨ ਪੁੰਨ ਕਰਨ ਬਾਰੇ ਸੋਚ ਰਹੇ ਹੋ, ਜੇ ਪਰਮਾਤਮਾ ਨੇ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਹੈ, ਤਾਂ ਬਸ ਧਿਆਨ ਇੰਨਾ ਕੁ ਰੱਖਣਾ ਕਿ ਜਿੱਥੇ ਵੀ ਅਸੀਂ ਮਦਦ ਕਰਨ ਦੇ ਲਈ ਜਾ ਰਹੇ ਹਾਂ, ਉਹਦੀ ਲੋੜ ਦੇ ਮੁਤਾਬਕ ਉਹਦੀ ਮਦਦ ਕਰੀਏ। ਆਪਣੇ ਆਸ-ਪਾਸ ਦੇਖੋ, ਸ਼ੁਰੂਆਤ ਆਪਣੇ ਹੀ ਆਂਢ ਗੁਆਂਢ ਤੋਂ ਕਰੋ। ਕਈ ਵਾਰ ਅਸੀਂ ਨਾ ਦੂਰ ਦੂਰ ਜਾ ਕੇ ਬਹੁਤ ਮਦਦ ਕਰਦੇ ਹਾਂ, ਪਰ ਸਾਡਾ ਆਪਣਾ ਹੀ ਆਂਢੀ ਗੁਆਂਢੀ ਜਾਂ ਕਈ ਵਾਰ ਸਾਡੇ ਖੁਦ ਦੇ ਭੈਣ ਭਰਾ, ਰਿਸ਼ਤੇਦਾਰ ਹੀ ਕਿਸੇ ਮੁਸੀਬਤ ਦੇ ਵਿੱਚ ਹੁੰਦੇ ਆ, ਅਸੀਂ ਉਹਨਾਂ ਦੀ ਬਾਂਹ ਨਹੀਂ ਫੜਦੇ ਅਤੇ ਦੂਰ ਦੂਰ ਜਾ ਕੇ ਅਸੀਂ ਦਾਨੀ ਬਣੇ ਫਿਰਦੇ ਹਾਂ। ਸ਼ੁਰੂਆਤ ਆਪਣੇ ਹੀ ਘਰ ਤੋਂ ਕਰੋ। ਭਾਵ ਕਿ ਵੇਖੋ, ਸਾਡੀ ਰਿਸ਼ਤੇਦਾਰੀ ਦੇ ਵਿੱਚ ਕੋਈ ਐਸਾ ਬੰਦਾ ਤਾਂ ਨਹੀਂ ਹੈ ਜਿਹਨੂੰ ਸਾਡੀ ਮਦਦ ਦੀ ਲੋੜ ਆ, ਉਹਦੀ ਬਾਂਹ ਫੜ ਕੇ ਉਹਨੂੰ ਅੱਗੇ ਵਧਣ ਦੇ ਵਿੱਚ ਉਹਦੀ ਮਦਦ ਕਰੀਏ। ਮਦਦ ਕਰਨ ਵਾਲੇ ਤਾਂ ਉਹ ਪਰਮਪਿਤਾ ਪਰਮਾਤਮਾ ਜੀ ਆਪ ਨੇ, ਬਸ ਅਸੀਂ ਵਿੱਚ ਇੱਕ ਜਰੀਆ ਬਣ ਸਕਦੇ ਹਾਂ। ਜਿਹੜਾ ਵੀ ਤੁਹਾਡਾ ਭੈਣ ਭਰਾ, ਰਿਸ਼ਤੇਦਾਰ, ਦੋਸਤ, ਮਿੱਤਰ ਮੁਸੀਬਤ ਦੇ ਵਿੱਚ ਆ, ਗਰੀਬੀ ਦੇ ਵਿੱਚ ਆ, ਦਲਿੱਦਰ ਦੇ ਵਿੱਚ ਆ, ਉਹਦੇ ਲਈ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਵੀ ਕਰੋ ਅਤੇ ਜਿੰਨੀ ਕੁ ਉਹਦੀ ਮਦਦ ਕਰ ਸਕਦੇ ਆ ਉਹਦੀ ਮਦਦ ਕਰੋ। ਆਪਣੇ ਗਲੀ ਮੁਹੱਲੇ ਦੇ ਵਿੱਚ ਦੇਖੋ ਕਿ ਕੋਈ ਆਸ-ਪਾਸ ਲੋੜਵੰਦ ਤਾਂ ਨਹੀਂ ਹੈ, ਸਾਡੀ ਮਦਦ ਦੀ ਲੋੜ ਹੈ ਤਾਂ ਉੱਥੇ ਪਹੁੰਚੋ। ਇਸ ਤਰ੍ਹਾਂ ਕੀਤਾ ਹੋਇਆ ਦਾਨ ਪੁੰਨ ਲੇਖੇ ਲੱਗੇਗਾ। ਇਸ ਤਰ੍ਹਾਂ ਮਿਲਦੀਆਂ ਨੇ ਧੁਰ ਅੰਦਰੋਂ ਦੁਆਵਾਂ ਅਸੀਸਾਂ, ਅਤੇ ਜਦੋਂ ਸਾਨੂੰ ਕਿਸੇ ਦੇ ਧੁਰ ਅੰਦਰੋਂ ਨਿਕਲੀਆਂ ਹੋਈਆਂ ਦੁਆਵਾਂ ਅਸੀਸਾਂ ਮਿਲਦੀਆਂ ਨੇ, ਉਹ ਸਾਡੇ ਪਤਾ ਨਹੀਂ ਕਿੰਨੇ ਮਾੜੇ ਕਰਮ ਸਵਾਰ ਦਿੰਦੀਆਂ ਨੇ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਤੁਸੀਂ ਵੀ ਇਹ ਗੱਲਾਂ ਦੇ ਨਾਲ ਸਹਿਮਤ ਹੋ, ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ।